ਮੇਰਾ ਸ਼ੁਰੂ ਤੋਂ ਡ੍ਰੀਮ ਸੀਗਾ, ਮੈਂ ਪੁਲਿਸਿੰਗ ਵਿੱਚ ਜਾਂ army 'ਚ ਜਾਣਾ ਚਾਹੁੰਦਾ ਸੀਗਾ ਅਤੇ ਐਜ਼ ਏ ਇੰਟਰਨੈਸ਼ਨਲ ਸਟੂਡੈਂਟ ਗਿਆ ਸੀ ਮੈਂ canada ਵਿੱਚ। After lots of hard work ਅਤੇ ਇਵੈਂਚੁਅਲੀ ਤੁਹਾਨੂੰ ਜ਼ਰੂਰ ਆਪਣੇ ਮੰਜ਼ਿਲ ਮਿਲਦੀ ਆ ਅਤੇ ਉਹ with the blessings of my parents.
ਕਿ ਇਹ ਇੱਧਰ ਵੀ ਤਿਆਰੀ ਕਰਦਾ ਪਿਆ ਤਾਂ ਕਿਉਂਕਿ ਆਪਣਾ ਕੰਮ ਕਾਰ ਕਰਦਾ ਸੀ ਉੱਥੇ, ਆਪਣਾ ਸਾਰਾ ਕੁਛ ਸੈੱਟ ਸੀਗਾ। ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਛ ਕਰ ਰਿਹਾ ਇਹ। ਇੱਕ ਸਾਨੂੰ ਗਿਫਟ ਹੀ ਮਿਲਿਆ ਇਹ ਤਾਂ, ਸਰਪ੍ਰਾਈਜ਼ ਗਿਫਟ।
ਮੇਰਾ ਸ਼ੁਰੂ ਤੋਂ ਭਾਅ ਜੀ ਆਪਣੇ ਯੂਨੀਕ ਕਰਨ ਦਾ ਇੱਕ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਛ ਵੱਖਰਾ ਕਰਨਾ ਲਾਈਫ ਵਿੱਚ। ਅਤੇ ਦੇਖੋ, ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ, ਇਨੀਸ਼ੀਅਲ ਫੇਸ ਵਿੱਚ, ਅਤੇ ਇਵੈਂਚੁਅਲੀ ਆਪਾਂ ਮਤਲਬ canadian armed forces ਵਿੱਚ ਸਾਡੀ ਮਤਲਬ ਸਿਲੈਕਸ਼ਨ ਹੋਈ। ਹਾਂਜੀ।
ਪੰਜਾਬੀ ਜਿੱਥੇ ਵੀ ਹੋਣ ਆਪਣੀ ਮਿਹਨਤ ਦਾ ਲੋਹਾ ਮਨਵਾਉਂਦੇ ਨੇ, ਵਿਦੇਸ਼ੀ ਧਰਤੀ ਤੇ ਵੀ ਮਿਹਨਤ ਅਤੇ ਸ਼ਿੱਦਤ ਦੇ ਸਦਕਾ ਆਪਣਾ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ। ਅਜਿਹੀ ਕਹਾਣੀ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਹੁਸ਼ਿਆਰਪੁਰ ਦੇ ਕਸਬਾ ਭੁੰਗੇ ਦਾ ਰਹਿਣ ਵਾਲਾ ਰੋਹਿਤ ਤਿਵਾੜੀ ਕੈਨੇਡਾ ਆਰਮੀ ਦੇ ਵਿੱਚ ਲੈਫਟੀਨੈਂਟ ਬਣਿਆ। ਰੋਹਿਤ ਤਿਵਾੜੀ ਆਪਣੇ ਘਰ ਭੁੰਗੇ ਪਹੁੰਚਿਆ ਤਾਂ ਰੋਹਿਤ ਦੇ ਰਿਸ਼ਤੇਦਾਰ ਅਤੇ ਪਿੰਡ ਵਾਲਿਆਂ ਨੇ ਉਸ ਦਾ ਢੋਲ ਵਜਾ ਕੇ ਸਵਾਗਤ ਕੀਤਾ ਹੈ। ਰੋਹਿਤ ਨੇ ਦੱਸਿਆ ਕਿ ਅੱਜ ਤੋਂ 6 ਸਾਲ ਪਹਿਲਾਂ ਉਹ ਸਟੱਡੀ ਬੇਸ ਤੇ ਕੈਨੇਡਾ ਗਿਆ ਸੀ ਅਤੇ ਉਸ ਦਾ ਇੱਕੋ ਹੀ ਏਮ ਸੀ ਕਿ ਉਹ ਫੋਰਸ ਦੇ ਵਿੱਚ ਜੁਆਇਨ ਹੋ ਕੇ ਆਪਣਾ ਤੇ ਆਪਣੇ ਮਾਪਿਓ ਦਾ ਨਾਂ ਰੋਸ਼ਨ ਕਰੇ। ਰੋਹਿਤ ਨੇ ਕੈਨੇਡਾ ਦੀ ਧਰਤੀ ਤੇ ਆਰਮੀ ਦੇ ਵਿੱਚ ਭਰਤੀ ਹੋਣ ਲਈ ਕਿਵੇਂ ਮਿਹਨਤ ਕੀਤੀ, ਸੁਣਦੇ ਹਾਂ ਰੋਹਿਤ ਦੀ ਜ਼ੁਬਾਨੀ।
ਹਾਂਜੀ, ਮੈਂ ਕੈਨੇਡਾ ਆਰਮਡ ਫੋਰਸਿਸ ਵਿੱਚ ਐਜ਼ ਅ ਲੈਫਟੀਨੈਂਟ ਰੈਂਕ 'ਤੇ ਅਪੁਆਇੰਟ ਹੋਇਆ।
ਤੇ ਕਦੋਂ ਗਏ ਸੀ ਤੁਸੀਂ ਕੈਨੇਡਾ?
ਮੈਂ ਜੈਨ 2019 ਵਿੱਚ ਗਿਆ ਸੀਗਾ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ।
ਠੀਕ ਹੈ ਜੀ, ਤੇ ਕਿਵੇਂ ਦਾ ਸਫ਼ਰ ਰਿਹਾ? ਤੁਸੀਂ ਐਜ਼ ਅ ਸਟੂਡੈਂਟ ਗਏ ਸੀ ਤਾਂ ਹੁਣ ਐਜ਼ ਅ ਇੱਕ ਆਫੀਸਰ ਤੁਸੀਂ ਭਰਤੀ ਹੋਏ ਹੋ ਉੱਧਰ।
ਹਾਂਜੀ, ਮਤਲਬ ਸਫ਼ਰ ਤਾਂ ਦੇਖੋ ਜੀ, ਸਟਾਰਟਿੰਗ ਤਾਂ ਪੇਨਫੁਲ ਹੁੰਦਾ ਸਾਰਾ ਨਾ, ਅਤੇ after lots of hard work ਅਤੇ ਇਵੈਂਚੁਅਲੀ ਤੁਹਾਨੂੰ ਜ਼ਰੂਰ ਆਪਣੇ ਮੰਜ਼ਿਲ ਮਿਲਦੀ ਆ ਅਤੇ ਉਹ with the blessings of my parents and ਮੇਰੇ ਦਾਦਾ ਜੀ ਸਵਰਗੀ ਪੰਡਿਤ ਪਦਮਨਾਥ ਤਿਵਾੜੀ ਜੀ ਅਤੇ ਮੇਰੇ ਨਾਨਾ ਜੀ ਆਪਣੇ ਸ਼੍ਰੀ ਸੋਮਨਾਥ ਚੱਬਾ ਜੀ, ਉਹਨਾਂ ਦੀ ਬਲੈਸਿੰਗ ਦੇ ਨਾਲ ਅਤੇ ਅੱਜ ਮੈਂ ਆਹ ਮੁਕਾਮ ਹਾਸਿਲ ਕੀਤਾ ਹੈ। ਹਾਂਜੀ।
ਤੇ ਸੋਚ ਕੇ ਗਏ ਸੀਗੇ ਇੱਥੋਂ ਕਿ ਮੈਂ ਉੱਧਰ ਆ ਕੇ ਲੈਫਟੀਨੈਂਟ ਦਾ ਪੇਪਰ ਕਲੀਅਰ ਕਰਨਾ ਜਾਂ ਉੱਧਰ ਭਰਤੀ ਹੋਣਾ, ਜਾਂ ਕਿਉਂਕਿ ਬਹੁਤ ਜਿਹੜਾ ਪੰਜਾਬੀ ਯੂਥ ਹੈ ਖਾਸ ਕਰ ਉਹ ਟਰੱਕਿੰਗ ਵੱਲ ਹੀ ਉੱਧਰ ਜਾ ਕੇ ਪ੍ਰਭਾਵਿਤ ਹੁੰਦਾ ਜੀ।
ਹਾਂਜੀ, ਮੇਰਾ ਸ਼ੁਰੂ ਤੋਂ ਭਾਅ ਜੀ ਆਪਣੇ ਯੂਨੀਕ ਕਰਨ ਦਾ ਇੱਕ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਛ ਵੱਖਰਾ ਕਰਨਾ ਲਾਈਫ ਵਿੱਚ। ਅਤੇ ਦੇਖੋ, ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ, ਇਨੀਸ਼ੀਅਲ ਫੇਸ ਵਿੱਚ, ਅਤੇ ਇਵੈਂਚੁਅਲੀ ਆਪਾਂ ਮਤਲਬ canadian armed forces ਵਿੱਚ ਸਾਡੀ ਮਤਲਬ ਸਿਲੈਕਸ਼ਨ ਹੋਈ। ਹਾਂਜੀ।
ਤੇ ਪੁਲਿਸਿੰਗ ਨੂੰ ਕਿਉਂ ਤੁਹਾਡੇ ਵੱਲੋਂ ਸਿਲੈਕਟ ਕੀਤਾ ਗਿਆ ਉੱਧਰ ਜਾ ਕੇ? ਕਿਉਂਕਿ
ਮੇਰਾ ਭਾਅ ਜੀ ਸ਼ੁਰੂ ਤੋਂ ਡ੍ਰੀਮ ਸੀਗਾ ਕਿ ਮੈਂ ਮਤਲਬ ਆਰਮਡ ਫੋਰਸਿਸ ਜਾਂ ਪੁਲਿਸਿੰਗ ਵਿੱਚ ਜਾਣਾ, ਐਜ਼ ਅ ਯੂਨੀਫਾਰਮ ਜੋਬ ਕਰਨੀ ਹੈ। ਹਾਂਜੀ, ਮੈਂ ਆਪਣੀ ਕਮਿਊਨਿਟੀ ਨੂੰ ਸਰਵ ਕਰਨਾ ਚਾਹੁੰਦਾ ਸੀਗਾ ਅਤੇ ਆਪਣੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨਾ ਚਾਹੁੰਦਾ ਸੀ ਅਤੇ ਦੇਸ਼ ਲਈ ਕੁਛ ਮੈਂ ਆਪਣੇ ਕੁਛ ਸਰਵ ਕਰਨਾ ਚਾਹੁੰਦਾ ਸੀ, ਕੁਛ ਕੰਟਰੀਬਿਊਟ ਕਰਨਾ ਚਾਹੁੰਦਾ ਸੀ ਮੈਂ ਆਪਣੇ।
ਤੇ ਫਸਟ ਟਾਈਮ 'ਚ ਕਲੀਅਰ ਹੋ ਗਿਆ ਜੀ ਤੁਹਾਡਾ?
ਹਾਂਜੀ, ਫਸਟ ਟਾਈਮ 'ਚ।
ਆਪਾਂ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਕਿਉਂਕਿ ਬਹੁਤ ਸਾਰੀਆਂ ਜਦੋਂ ਮੰਜ਼ਿਲਾਂ ਵੱਡੀਆਂ ਹੁੰਦੀਆਂ ਨੇ ਤਾਂ ਦਿੱਕਤਾਂ ਵੀ ਬਹੁਤ ਸਾਰੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ, ਐਜ਼ I said ਕਿ ਪ੍ਰੋਬਲਮ ਜ਼ਰੂਰ ਆਉਂਦੀਆਂ, ਬਟ ਆਪਾਂ ਨੂੰ ਉਹੀ ਹੌਸਲੇ ਬੁਲੰਦ ਰੱਖਣੇ ਪੈਂਦੇ ਆ।
ਕਿ ਬਸ that's it, ਹਾਂਜੀ।
ਫੈਮਿਲੀ 'ਚ ਪਹਿਲਾਂ ਵੀ ਹੈ ਕੋਈ ਪੁਲਿਸ ਵਿੱਚ ਜਾਂ?
ਨਹੀਂ, ਫੈਮਿਲੀ 'ਚ ਹਾਂਜੀ ਫਸਟ ਹੀ ਹੈ।
ਪੰਜਾਬ 'ਚ ਜਾਂ ਫੋਰਨ?
ਪੰਜਾਬ 'ਚ ਹਾਂਜੀ ਹੋਣਗੇ ਕਪਲ ਆਫ, ਬਟ ਹਾਂਜੀ ਪਿੰਡ 'ਚ ਨਹੀਂ ਹੈਗਾ।
ਯੂਥ ਨੂੰ ਫਿਰ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਤੁਸੀਂ?
ਯੂਥ ਨੂੰ ਮੈਂ ਇਹੀ ਕਹਿੰਦਾ ਕਿ ਜੇ ਮੇਰੇ ਵਰਗੀ ਨਾਚੀਜ਼ ਚੀਜ਼ ਮਤਲਬ ਇੱਥੇ ਪਹੁੰਚ ਸਕਦੀ ਹੈ ਤਾਂ ਮਤਲਬ ਹਰ ਕੋਈ ਕਰ ਸਕਦਾ ਇੱਥੇ। ਕਿ ਮੈਨੂੰ ਉਮੀਦ ਨਹੀਂ ਸੀਗੀ, ਐਕਸਪੈਕਟ ਨਹੀਂ ਸੀਗਾ ਕਿ ਮੈਂ ਮਤਲਬ ਇਸ ਮੰਜ਼ਿਲ 'ਤੇ ਪਹੁੰਚ ਜਾਊਂਗਾ, ਬਟ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਬਲੈਸਿੰਗਸ ਪੇਰੈਂਟਸ ਦੀ, ਆਪਣੇ ਪਿੰਡ ਵਾਲਿਆਂ ਦੀ ਅਤੇ ਲਵਡ ਵਨਸ ਦੀ ਬਲੈਸਿੰਗ ਦੇ ਨਾਲ ਅੱਜ ਆਪਾਂ ਇੱਥੇ ਪਹੁੰਚੇ ਹਾਂ ਅਤੇ ਹਾਂਜੀ।
ਓਕੇ।
ਇੱਕ ਮਿੰਟ, ਓਕੇ।
ਕੀ ਕਹਿਣਾ ਚਾਹੁੰਦੇ ਹੋ ਐਂਡ ਦੇ ਵਿੱਚ?
ਹਾਂਜੀ, ਮੈਂ ਆਪਣੇ ਯੰਗਸਟਰਸ ਨੂੰ ਇਹੀ ਕਹਿਣਾ ਚਾਹੁੰਦਾ ਜੀ, ਆਪਣੇ मंजिल उनकी होती है जिनके हौसलों में जान होती है, पंखों से कुछ नहीं होता जनाब, हौसले से उड़ान होती है।
ਮੈਂ ਇਸ ਗੱਲ ਦਾ ਬੜਾ ਮਾਣ ਮਹਿਸੂਸ ਕਰਦਾ ਵੀ ਬੇਟਾ ਮੇਰੇ ਨੇ ਉੱਥੇ ਜੋ ਕਿ army ਦੇ ਵਿੱਚ, canadian army ਵਿੱਚ ਲੈਫਟੀਨੈਂਟ ਦੀ ਪੋਸਟ 'ਤੇ ਹੋਇਆ ਅਤੇ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ। ਅਤੇ ਮੈਂ ਇਸ ਗੱਲ ਦਾ ਵੀ ਦੱਸਣਾ ਚਾਹੁੰਦਾ ਬਈ ਮੈਨੂੰ ਇਸ ਗੱਲ ਦੀ ਵੀ ਜ਼ਿਆਦਾ ਖੁਸ਼ੀ ਆ ਵੀ ਮੈਂ ਹਰ ਇੱਕ ਨੂੰ ਇਹ ਵੀ ਦੱਸ ਸਕਦਾ ਵੀ ਮੈਂ ਰੋਹਿਤ ਤਿਵਾੜੀ ਦਾ ਫਾਦਰ ਹਾਂ।
ਤੇ ਸ਼ੁਰੂ ਤੋਂ ਹੀ ਮਤਲਬ ਪੇਰੈਂਟਸ ਦਾ ਆਗਿਆਕਾਰੀ ਰਿਹਾ ਆ ਔਰ ਸਾਰੇ ਬੜਿਆਂ ਦਾ ਆਪਣੇ ਆਗਿਆਕਾਰੀ ਰਿਹਾ ਆ ਕਿ ਬਹੁਤ ਅੱਛਾ ਬੱਚਾ ਆ, ਔਰ ਸਾਨੂੰ ਯਕੀਨ ਸੀ ਇੱਕ ਨਾ ਇੱਕ ਦਿਨ ਇਹ ਆਪਣੇ ਜੋ ਇਹਦੇ ਸੁਪਨੇ ਜ਼ਰੂਰ ਪੂਰੇ ਕਰੂਗਾ।
ਤੇ ਕਦੇ ਤੁਸੀਂ ਵੀ ਗਾਈਡ ਕਰਦੇ ਹੋ ਜਾਂ ਇਹ ਖੁਦ ਦਾ ਹੀ ਸੁਪਨਾ ਸੀ ਰੋਹਿਤ ਦਾ ਕਿ ਮੈਂ?
ਇਹਦਾ ਖੁਦ ਦਾ ਹੀ ਸੁਪਨਾ ਸੀ, ਇਹਨੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ, ਸਾਨੂੰ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਸੀ ਕਿ ਇਹ ਇੱਧਰ ਵੀ ਤਿਆਰੀ ਕਰਦਾ ਪਿਆ ਹੈ, ਤਾਂ ਕਿਉਂਕਿ ਆਪਣਾ ਕੰਮਕਾਰ ਕਰਦਾ ਸੀ ਉੱਥੇ, ਆਪਣਾ ਸਾਰਾ ਕੁਛ ਸੈੱਟ ਸੀਗਾ। ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਛ ਕਰ ਰਿਹਾ ਇਹ। ਇੱਕ ਸਾਨੂੰ ਗਿਫਟ ਹੀ ਮਿਲਿਆ ਇਹ ਤਾਂ ਸਰਪ੍ਰਾਈਜ਼ ਗਿਫਟ।
ਤਾਂ ਜਦੋਂ ਪਤਾ ਲੱਗਿਆ ਤਾਂ ਫਿਰ ਘਰ 'ਚ ਕਿਹੋ ਜਿਹਾ ਮਾਹੌਲ ਸੀਗਾ?
ਘਰ ਤਾਂ ਖੁਸ਼ੀ ਦਾ ਮਾਹੌਲ ਹੀ ਹੋਣਾ ਸੀ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ, ਕਿ ਘਰ 'ਚ ਤਾਂ ਕੀ ਸਾਰੇ ਪਿੰਡ 'ਚ ਹੀ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਉਸ ਟਾਈਮ 'ਤੇ ਵੀ ਸਾਡਾ ਬੱਚਾ ਹੈ ਇਸ ਮੁਕਾਮ 'ਤੇ, ਉਹ ਵੀ ਫੋਰਨ ਕੰਟਰੀ 'ਚ ਜਾ ਕੇ ਪਹੁੰਚਿਆ। ਇਹ ਤਾਂ ਇੰਡੀਆ 'ਚ ਵੀ ਇੰਨਾ ਅਵੇਲੇਬਲ ਨਹੀਂ ਹੋ ਸਕਦਾ ਇੰਨੀ ਜਲਦੀ, ਅਤੇ ਇਸ ਕਰਕੇ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਇਹਦੇ 'ਤੇ।